ਤੁਸੀਂ ਵੀ ਇਦਾਂ ਹੀ ਬਣਾਇਓ ਤੇ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sanjh dilan di channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਚੈਨਲ ਤੇ ਜੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਮੈਂ ਦੁਪਹਿਰੇ ਦੇ ਖਾਣੇ ਵਿੱਚ ਕੀ ਬਣਾ ਰਹੀ ਹਾਂ? ਬਣਾ ਰਹੀ ਹਾਂ ਇੱਕ ਪੌਸ਼ਟਿਕ ਜਿਹੀ ਬਹੁਤ ਹੀ ਸਵਾਦਿਸ਼ਟ ਪਾਲਕ ਪਨੀਰ। ਬਣਾ ਰਹੀ ਹਾਂ ਇਹਨੂੰ ਦੇਸੀ ਘਿਓ ਵਿੱਚ। ਮੇਰੇ ਬਣਾਉਣ ਦਾ ਤਰੀਕਾ ਕੀ ਹੈ? ਬਹੁਤ ਆਸਾਨ, ਪੰਜ ਸੱਤ ਮਿੰਟ ਵਿੱਚ ਬਣ ਜਾਂਦਾ। ਤੁਸੀਂ ਦੇਖਦੇ ਰਹੋ, ਵੀਡੀਓ ਤੇ ਬਣੇ ਰਹੋ, ਮੈਂ ਕਿੱਦਾਂ ਬਣਾਉਣੀ ਆ ਸਾਰਾ ਕੁਝ ਮੈਂ, ਕਿਉਂਕਿ ਹੁੰਦਾ ਤਾਂ ਉਹੀ ਹੈ, ਇਨਗਰੀਡੀਅੰਟਸ ਉਹੀ ਹੁੰਦੇ ਆ ਸਭ ਦੇ, ਬਣਾਉਣ ਦਾ ਢੰਗ ਤੇ ਉਹਦਾ ਬਣਾਉਣ ਦੇ ਢੰਗ ਤੋਂ ਬਾਅਦ ਜਿਹੜਾ ਉਹਦਾ ਸਵਾਦ ਆਉਂਦਾ ਉਹ ਅਲੱਗ, ਹਰੇਕ ਦੇ ਹੱਥ ਦਾ ਅਲੱਗ ਹੁੰਦਾ। ਬਣੇ ਰਹੋ ਵੀਡੀਓ ਤੇ ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਦੇਖਿਓ। ਆਪਾਂ ਨੇ ਹੁਣ ਲੈ ਲੈਣਾ ਦੇਸੀ ਘਿਓ ਤੇ ਉਹਦੇ ਵਿੱਚ ਮੈਂ ਕੀ ਕੁਝ ਪਾਉਣਾ ਹੈ, ਕਿੱਦਾਂ ਬਣਾਉਣਾ ਤੜਕਾ। ਆਓ ਜੀ ਆਪਾਂ ਵੀਡੀਓ ਬਣਾਉਂਦੇ ਆ, ਸ਼ੁਰੂ ਕਰਦੇ ਆ ਵੀਡੀਓ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਮੈਂ ਲਸਣ ਇਦਾਂ ਕੱਟ ਲਿਆ, ਚਾਰ ਚਾਰ ਹਿੱਸੇ ਬਣਾ ਲਏ ਲਸਣ ਦੇ। ਮਿਰਚਾਂ ਲੈ ਲਈਆਂ ਪੰਜ ਸੱਤ, ਕਿਉਂਕਿ ਕਰਾਰੀ ਜਿਹੀ ਉਹ ਸਵਾਦ ਲੱਗਦੀ ਹੈ ਬੱਚਿਆਂ ਨੂੰ। ਇਹ ਆਪਾਂ ਨੇ ਲੈ ਲਿਆ ਅਦਰਕ। ਅਦਰਕ ਤੇ ਲਸਣ ਸਰਦੀਆਂ ਵਿੱਚ ਆਪਾਂ ਨੂੰ ਜ਼ਿਆਦਾ ਖਾ ਲੈਣਾ ਚਾਹੀਦਾ। ਪਹਿਲਾਂ ਆਪਾਂ ਨੇ ਅਦਰਕ ਲਸਣ ਨੂੰ ਥੋੜਾ ਜਿਹਾ ਭੁੰਨ ਲੈਣਾ। ਬਿਲਕੁਲ ਥੋੜਾ ਜਿਹਾ ਮੈਂ ਮਸਾਲਾ ਲਿਆ ਤੇ ਜੀਰਾ ਲਿਆ। ਤੇ ਪਿਆਜ਼ ਲਏ ਆ ਮੈਂ ਤਿੰਨ ਚਾਰ ਮੀਡੀਅਮ ਸਾਈਜ਼ ਦੇ। ਆਪਾਂ ਨੇ ਇਹਦੇ ਵਿੱਚ ਪਾ ਦੇਣਾ ਨਮਕ। ਨਮਕ ਪਾ ਕੇ ਹੁਣ ਆਪਾਂ ਨੇ ਪਾ ਦੇਣੀ ਇਹਦੇ ਵਿੱਚ ਆਪਣੀ ਕੱਟ ਕੱਟੀ ਹੋਈ ਪਾਲਕ। ਐਦਾਂ ਮਿਕਸ ਕਰਕੇ ਆਪਾਂ ਨੇ ਇਹਨੂੰ ਪੰਜ ਚਾਰ ਮਿੰਟ ਵਾਸਤੇ ਢੱਕ ਕੇ ਰੱਖ ਦੇਣਾ। ਆਪਣਾ ਤਿਆਰ ਆ ਇਹ ਬਣ ਕੇ। ਇਹਨੂੰ ਆਪਾਂ ਨੇ ਗਰਮ ਗਰਮ ਹੀ ਪਾ ਲੈਣਾ ਵਿੱਚ, ਆਪਾਂ ਨੂੰ ਇਹਨੂੰ ਠੰਡੀ ਕਰਨ ਦੀ ਲੋੜ ਨਹੀਂ। ਹੁਣ ਆਪਾਂ ਨੇ ਇਹਨੂੰ ਠੰਡਾ ਕਰਨ ਵਾਸਤੇ ਨਾ ਆਪਾਂ ਨੇ ਅੱਧਾ ਦਹੀਂ ਪਾ ਦੇਣਾ। ਮੈਂ ਪੌਣੀ ਕੁ ਕੌਲੀ, ਤਿੰਨ ਹਿੱਸੇ ਕੌਲੀ ਲਈ ਆ, ਚੌਥਾ ਹਿੱਸਾ ਛੱਡ ਕੇ ਆਪਾਂ ਨੇ ਇੰਨਾ ਦਹੀਂ ਪਾ ਦੇਣਾ ਇਹਦੇ ਵਿੱਚ।
ਤੇ ਇਹਨੂੰ ਚੰਗੀ ਤਰ੍ਹਾਂ ਮਿਲਾ ਦੇਣਾ ਵਿੱਚ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਨੇ ਇਹਦਾ ਆਹ ਵਾਲਾ ਜਿਹੜਾ ਗ੍ਰਾਈਂਡ ਕਰਨ ਵਾਲਾ, ਇਹ ਮੇਰਾ ਐਦਾਂ ਦਾ ਹੈ, ਮੈਂ ਇਹਨੂੰ ਨਹੀਂ ਲਗਾਉਂਗੀ ਕਿਉਂਕਿ ਫਿਰ ਇਹਦੀ ਭਾਫ ਆ ਜਿਹੜੀ ਉੱਪਰ ਉੱਡਦੀ ਰਹੂਗੀ, ਆਪਾਂ ਨੂੰ ਗ੍ਰਾਈਂਡ ਕਰਨਾ ਆਸਾਨ ਹੋ ਜਾਊਗਾ। ਇਹ ਜਿਹੜਾ ਥੋੜਾ ਜਿਹਾ ਦਹੀਂ ਹੈ, ਇਹਦੇ ਵਿੱਚ ਆਪਾਂ ਨੇ ਇੱਕ ਚਮਚ ਛੋਟਾ ਹੈ ਜਿਹੜਾ ਬੇਸਣ ਦਾ ਘੋਲ ਲੈਣਾ ਚੰਗੀ ਤਰ੍ਹਾਂ ਤੇ ਥੋੜਾ ਜਿਹਾ ਮਿਲਾ ਦੇਣਾ ਪਾਣੀ ਤਾਂ ਕਿ ਇਹ ਪਤਲਾ ਹੋ ਜਾਵੇ। ਪੰਜ ਮਿੰਟ ਵਾਸਤੇ ਫੇਰ ਢੱਕ ਕੇ ਰੱਖ ਦੇਣਾ। ਗੈਸ ਮੈਂ ਬੰਦ ਕਰਤਾ ਸੀ ਕਿਉਂਕਿ ਬੜੇ ਛਿੱਟੇ ਵੱਜ ਰਹੇ ਆ ਆਲੇ ਦੁਆਲੇ। ਇਹ ਮੈਂ ਪਨੀਰ ਰੱਖਿਆ ਹੋਇਆ ਸੀ ਕੱਲ ਕੱਢ ਕੇ, ਕੱਲ ਬਣਾਇਆ ਤੇ ਫਰਿੱਜ ਵਿੱਚ ਐਦਾਂ ਕਰਕੇ ਰੱਖਤਾ, ਐਦਾਂ ਕਟਿੰਗ ਕਰਕੇ ਰੱਖਦਾ ਸੀ। ਇਹ ਜ਼ਿਆਦਾ ਤੇਜ਼ ਅੱਗ ਤੇ ਨਹੀਂ ਰੱਖਣਾ, ਫਿਰ ਸਖਤ ਹੋ ਜਾਂਦਾ ਪਨੀਰ, ਨਰਮ ਮਤਲਬ ਰਹਿੰਦਾ ਫਿਰ। ਜੇ ਆਪਾਂ ਨਾ ਇਹਨੂੰ ਮੀਡੀਅਮ ਤੋਂ ਘੱਟ ਅੱਗ ਰੱਖਣੀ ਆ ਤੇ ਇਹਨੂੰ ਪਕਾਉਣਾ ਦੋ ਕੁ ਮਿੰਟ ਵਾਸਤੇ, ਫਿਰ ਆਪਣਾ ਬਣ ਕੇ ਇਹ ਤਿਆਰ ਆ। ਬਹੁਤ ਜ਼ਿਆਦਾ ਸਵਾਦ ਬਣਦਾ, ਤੁਸੀਂ ਵੀ ਬਣਾ ਕੇ ਦੇਖਿਓ। ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਆਪਾਂ ਨੇ ਪਾਲਕ ਪਨੀਰ ਨਾਲ ਮੱਕੀ ਦੀ ਰੋਟੀ ਬਣਾ ਲੈਣੀ। ਮੱਕੀ ਦੀ ਰੋਟੀ ਤਾਂ ਤੁਸੀਂ ਮੈਨੂੰ ਪਹਿਲੀਆਂ ਵੀਡੀਓ 'ਚ ਦੇਖਿਆ ਬਣਾਉਂਦੇ, ਮੈਂ ਕਿਹਾ ਚਲੋ ਇਹਨੂੰ ਕੀ ਸ਼ੂਟ ਕਰਨਾ ਵੀ ਹੁਣ ਫਿਰ ਬਣਾ ਕੇ, ਜੇ ਆਪਾਂ ਕਈ ਤਰ੍ਹਾਂ ਨਾਲ ਬਣਾ ਸਕਦੇ ਆ ਇਹ ਵੀ, ਫਿਰ ਆਪਾਂ ਅਲੱਗ ਕੋਈ ਵੀਡੀਓ ਬਣਾਉਂਗੇ ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਥੋੜਾ ਇਧਰਲੇ ਪਾਸੇ ਤੇਲ, ਪਹਿਲੀ ਪਹਿਲੀ ਰੋਟੀ ਨਹੀਂ ਫਿਰ ਉਹ ਉੱਠਦੀ ਨਹੀਂ ਹੈਗੀ ਤਵੇ ਪਰੋਂ। ਇਹ ਪਾਣੀ ਹੱਥੀ ਰੋਟੀ ਆ, ਕਈ ਤਰ੍ਹਾਂ ਨਾਲ ਬਣਦੀ ਆ ਮੱਕੀ ਦੀ ਰੋਟੀ। ਕਈ ਵਾਰੀ ਕੋਈ ਤੇਲ ਲਾਉਂਦਾ, ਕੋਈ ਐਦਾਂ ਪਾਣੀ ਲਾ ਕੇ ਵਧਾ ਲੈਂਦਾ, ਹੱਥਾਂ ਨੂੰ ਨਹੀਂ ਚਿਪਕਦਾ ਫਿਰ ਆਟਾ। ਐਦਾਂ ਕਰਕੇ ਇਹ ਤਾਂ ਪ੍ਰੈਕਟਿਸ ਨਾਲ ਹੀ ਆ ਬਸ, ਐਦਾਂ ਵੱਧ ਜਾਂਦੀ ਹੈ ਰੋਟੀ। ਇੱਧਰ ਆਪਾਂ ਨੇ ਬੰਦ ਕਰ ਦੇਣਾ ਪਾਲਕ।
ਇੱਧਰ ਆਪਣੀ ਮੱਕੀ ਦੀਆਂ ਤਿੰਨ ਰੋਟੀਆਂ ਇੱਕੋ ਵਾਰੀ 'ਚ ਤਿਆਰ, ਕਿਉਂਕਿ ਇਹ ਮੈਂ ਖਰੀਦ ਲਈ ਸੀ ਤਵੀ, ਕਾਫੀ ਵੱਡੀ ਆ ਇਹ, ਤਿੰਨ ਰੋਟੀਆਂ ਪੈ ਜਾਂਦੀਆਂ। ਇੱਧਰ ਆਪਾਂ ਨੇ ਆਪਣੀ ਪਾਲਕ ਪਨੀਰ ਦੀ ਸਬਜ਼ੀ ਲੈਣੀ ਪਰੋਸ ਆਪਣੇ ਵਾਈਟ ਵਾਈਟ ਜੇ, ਕਿਉਂਕਿ ਇਹ ਬੜੇ ਛਿੱਟੇ ਪੈਂਦੇ ਆ ਇਹਦੇ ਵਿੱਚ। ਦੇਖੋ ਕਿੰਨਾ ਨਰਮ ਆ ਬਣਿਆ ਪਨੀਰ, ਬਹੁਤ ਨਰਮ ਬਣਿਆ ਪਨੀਰ। ਇਹ ਦੇਖੋ, ਬਹੁਤ ਨਰਮ ਆ, ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਇਹ ਖਾਣੇ ਨੂੰ ਇਦਾਂ, ਕਿਉਂਕਿ ਆਪਾਂ ਨੇ ਜਿਹੜਾ ਪਹਿਲਾਂ ਭੁੰਨਣ ਦਾ ਢੰਗ ਸੀ ਨਾ ਆਪਣਾ, ਉਹ ਬਹੁਤ ਟੇਸਟੀ ਰਹਿੰਦਾ। ਤੁਸੀਂ ਵੀ ਇਦਾਂ ਹੀ ਬਣਾਇਓ ਤੇ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓਜ਼ ਦੇਖਦੇ ਰਹੋ ਇਦਾਂ ਹੀ ਕੁਕਿੰਗ ਦੀਆਂ, ਕੋਈ ਜਾਣਕਾਰੀ ਇਟਲੀ ਨਾਲ ਸੰਬੰਧਿਤ ਹੁੰਦੀ ਆ ਆਪਣੀਆਂ, ਉਹ ਵੀਡੀਓਜ਼ ਵੀ ਆਉਂਦੀਆਂ। ਆਪਣੀ ਪਾਲਕ ਪਨੀਰ ਦੀ ਸਬਜ਼ੀ ਆ ਤਿਆਰ। ਇਹਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। Sanjh dilan di channel ਦੇਖਦੇ ਰਹੋ। ਕਿਸੇ ਹੋਰ ਵੀਡੀਓ 'ਚ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bye bye.